ਨਹੀਂ, ਤੁਹਾਡੇ ਹੁਣ ਵੋਟਾਂ ਨੂੰ ਆਉਣਗੇ, ਤੁਹਾਡੇ ਪਿੰਡ ਖੜੇ ਨੇ ਵੋਟਾਂ 'ਚ। ਔਰ ਉਹਨਾਂ ਦੀ ਸੁਣ ਲਓ, ਆ ਕ੍ਰਿਸ਼ਨ ਬੈਠਾ ਹੈ, ਆ ਬੈਠਾ ਹੈ, ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ, ਕਹਿੰਦੇ ਜੀ ਉਹ ਕਰ ਗਿਆ। ਇਹਨੇ ਜੇ ਬੈਠਣਾ ਹੁੰਦਾ, ਇਹ ਉਰੇ ਸੱਥ 'ਚ ਬੈਠਾ ਹੁੰਦਾ ਮੇਰੇ ਨਾਲ ਆ ਕੇ? ਆ ਬੈਠਾ। ਹਾਂ, ਠੀਕ ਆ ਭਾਈ, ਤੁਸੀਂ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਹੋ, ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਤੇ ਪਰਚੇ ਹੋ ਗਏ। ਉਹ 'ਚ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ, ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ ਨੇ। ਆ ਇਹੋ ਜਿਹੇ ਲੋਕ ਜਿੱਤ ਕੇ ਕੀ ਕਰਨਗੇ? ਇਹਨਾਂ ਨੇ ਕੱਲ ਨੂੰ ਬਦਮਾਸ਼ੀ ਉਹ ਕਰਨੀ ਹੈ। ਇਹ ਲੋਕ ਕੀ ਕਰਨਗੇ ਜਿੱਤ ਕੇ? ਸੋ ਇਹ ਤੁਸੀਂ ਨਗਰ ਆ, ਤੁਸੀਂ ਸਾਰੇ ਨਗਰ ਨੇ ਆਪਦੇ ਪਿੰਡੋਂ ਪਾਰਟੀਬਾਜ਼ੀ ਖਤਮ ਕਰੀ ਆ, ਇਤਫਾਕ ਦਿਖਾਇਆ ਸਾਰਿਆਂ ਨੂੰ। ਮੈਂ ਤਾਂ ਬਾਰ-ਬਾਰ ਵਧਾਈ ਦਿੰਦੀ ਆ ਵੀ ਝਨੇੜੀ ਤੋਂ ਮੈਂ ਵਧਾਈ ਦਿੰਦੀ ਆ ਵੀ ਤੁਸੀਂ ਸਾਰਿਆਂ ਨੇ ਉੱਪਰ ਉੱਠ ਕੇ ਤੁਸੀਂ ਇਕੱਠੇ ਹੋਏ। ਸੋ ਤੁਸੀਂ ਆ ਵੋਟਾਂ ਦੇ ਵੇਲੇ ਇਹ ਚੀਜ਼ ਦਾ ਖਿਆਲ ਰੱਖਿਓ ਕਿ ਜਿਹੜੇ ਦੋ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ, ਉਦੋਂ ਸੜਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਹਰੇ ਸੜਕ ਵਾਲਾ ਕੰਮ ਰੋਕਣ ਨੂੰ। ਇਹ ਚੀਜ਼ ਦਾ ਤੁਸੀਂ ਹੁਣ ਖਿਆਲ ਰੱਖਿਓ ਵੀ ਉਹੀ ਬੰਦੇ ਅੱਜ ਚੋਣਾਂ 'ਚ ਖੜੇ ਨੇ। ਆ ਸੁੱਖੀ ਆ ਮੁੰਡਾ ਬਾਈ, ਇਹਨੂੰ ਕ੍ਰਿਸ਼ਨ ਨੂੰ ਨਾ ਪੁੱਛੋ ਇਹਨੂੰ। ਆ ਠੀਕ ਹੈ, ਬੈਕ 'ਚ ਨਹੀਂ ਬੋਲਦਾ ਵਿਚਾਰਾ। ਇਹਨੂੰ ਮੈਂ ਕੋਈ ਨਹੀਂ, ਉਹ ਵੀ ਕਰ ਦੂੰਗੀ, ਮੈਂ ਜੱਗ ਜ਼ਾਹਰ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਕੀਤੀ ਹੈ। ਠੀਕ ਹੈ, ਇਹਨਾਂ ਨੂੰ ਐ ਲੱਗਦਾ ਵੀ ਧੱਕੇਸ਼ਾਹੀ ਚੱਲੀ ਜਾਊ। ਮੈਂ ਕਹਿੰਦੀ ਮੇਰੀ ਨਰਮੀ ਹੈ, ਮੈਂ ਨਰਮੀ ਨਾਲ ਚੱਲਣ 'ਚ ਯਕੀਨ ਕਰਦੀ ਹਾਂ। ਮੇਰੇ ਸੰਸਕਾਰ ਨੇ ਵੀ ਅਸੀਂ ਨਿਮਰਤਾ ਦੇ ਨਾਲ ਵਿਚਰਦੇ ਹਾਂ, ਤੇ ਜੇ ਕੋਈ ਭੁਲੇਖੇ 'ਚ ਰਹਿੰਦਾ ਹੋਊਗਾ ਤਾਂ ਮੈਨੂੰ ਫਿਰ ਭੁਲੇਖੇ ਵੀ ਕੱਢਣੇ ਆਉਂਦੇ ਨੇ। ਸੋ ਇਹਨਾਂ ਆ ਮਾਈਆਂ ਬੈਠੀਆਂ ਨੇ, ਇਹਨਾਂ ਦੀ ਕੋਈ ਮੇਰੇ ਨਾਲ।